ਆਮ ਆਦਮੀ ਪਾਰਟੀ ਦੇ ਚੁਣਾਵੀ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਇੱਕ ਰੋਡ ਸ਼ੋਅ ਦਾ ਆਯੋਜਨ ਪਠਾਨਕੋਟ ਵਿਖੇ ਕੀਤਾ ਗਿਆ। ਬਾਲਮੀਕੀ ਚੌਕ ਤੋਂ ਸ਼ੁਰੂ ਹੋਣ ਵਾਲਾ ਇਹ ਰੋਡ ਸ਼ੋਅ ਗਾਂਧੀ ਚੌਕ, ਡਾਕਖਾਨਾ ਚੌਕ ਤੋਂ ਹੋ ਕੇ ਗਾੜੀ ਅਹਾਤਾ ਚੌਕ ਵਿਖੇ ਸਮਾਪਤ ਹੋਇਆ। ਇਸ ਵਿੱਚ ਉਚੇਚੇ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮਿੰਟੂ ਪਹੁੰਚੇ। ਇਸ ਦੇ ਨਾਲ ਨਾਲ ਵਿੱਚ ਵਰਕਰਾਂ ਨੇ ਵੀ ਭਾਗ ਲਿਆ। ਆਪਣੇ ਇਸ ਰੋਡ ਸ਼ੋਅ ਵਿੱਚ ਲੋਕਾਂ ਨੂੰ ਅਪੀਲ ਕਰਦਿਆਂ ਹੋਇਆਂ ਚੁਣਾਵੀ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਤੇ ਬਟਾਲਾ ਦੇ ਲੋਕਾਂ ਨੇ ਭਰੋਸਾ ਕੀਤਾ, ਉਸੇ ਤਰ੍ਹਾਂ ਗੁਰਦਾਸਪੁਰ ਲੋਕ ਸਭਾ ਦੇ ਲੋਕ ਵੀ ਉਹਨਾਂ ਤੇ ਭਰੋਸਾ ਕਰਨ ਤੇ ਉਹਨਾਂ ਨੂੰ ਇੱਕ ਮੌਕਾ ਜ਼ਰੂਰ ਦੇਣ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਮ ਆਦਮੀ ਦੀ ਪਾਰਟੀ ਹੈ ਤੇ ਇਹਦਾ ਇੱਕ ਹੀ ਉਦੇਸ਼ ਹੈ, ਲੋਕਾਂ ਦੇ ਹਿੱਤ ਵਿੱਚ ਉਤਰਨਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਆਪਣੀ ਅੰਤਰਿਮ ਜ਼ਮਾਨਤ ਦੇ ਲੈ ਕੇ 1 ਜੂਨ ਤੱਕ ਬਾਹਰ ਆ ਗਏ ਨੇ ਤੇ ਉਹ ਹੁਣ ਦੱਸਣਗੇ ਕਿ ਕਿਸ ਤਰ੍ਹਾਂ ਕੇਂਦਰ ਸਰਕਾਰ ਨੇ ਉਹਨਾਂ ਤੇ ਝੂਠੇ ਇਲਜ਼ਾਮ ਲਗਾ ਕੇ ਤੇ ਉਹਨਾਂ ਤੇ ਕੇਸ ਦਰਜ ਕਰਵਾਏ ਤੇ ਉਹਨਾਂ ਨੂੰ ਜੇਲ੍ਹ ਭੇਜਿਆ। ਨਾਲ ਹੀ ਉਹਨਾਂ ਨੇ ਉਸ ਲੋਕਾਂ ਨੂੰ ਵੋਟ ਅਪੀਲ ਵੀ ਕੀਤੀ ਹੈ ਕਿ ਉਹ ਉਸੇ ਤਰ੍ਹਾਂ ਹੀ ਉਹਨਾਂ ਤੇ ਭਰੋਸਾ ਕਰਨ ਜਿਸ ਤਰ੍ਹਾਂ ਉਹਨਾਂ ਨੇ ਬਟਾਲਾ ਵਾਸੀਆਂ ਨੇ ਉਹਨਾਂ ਤੇ ਕੀਤਾ।
ਤੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਫਿਰ ਸੱਚਾਈ ਦੀ ਜਿੱਤ ਹੋਈ ਹੈ ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਦੇਸ਼ ਇਨਕਲਾਬੀਆਂ ਦਾ ਹੈ। ਜਿੰਨਾ ਦੇਸ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ, ਓਨਾ ਇਹ ਦੇਸ਼ ਜਿਹੜਾ ਉੱਭਰ ਕੇ ਤਾਂਹ ਨੂੰ ਆਉਂਦਾ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ। ਅੱਜ ਦਾ ਪ੍ਰੋਗਰਾਮ ਜਿਹੜਾ ਸੀ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੱਥੇ ਪਹੁੰਚਣਾ ਸੀ, ਪਰ ਜਦੋਂ ਰਾਹ 'ਚ ਖੁਸ਼ੀ ਮਿਲੀ, ਉਹ ਕਹਿੰਦੇ ਅੱਜ ਛੁੱਟੀ ਦੇ ਦਿਓ, ਮੈਂ ਚੱਲਾਂ ਦਿੱਲੀ। ਕਿਉਂਕਿ ਇੱਕ ਕਹਿੰਦੇ ਨਾ, ਵੱਡੇ ਬਾਈ ਜਦੋਂ ਇੰਨੇ ਦਿਨਾਂ ਬਾਅਦ ਬਾਹਰ ਆਉਣ ਤੇ ਛੋਟੇ ਬਾਈ ਨੂੰ ਉਤਨਾ ਹੀ ਚਾਅ ਬੜਾ ਹੁੰਦਾ ਹੈ। ਤੇ ਅਸੀਂ ਤੇ ਖੁਸ਼ੀ 'ਚ ਹੀ ਨੱਚੀ ਜਾਂਦੇ ਉਦੋਂ। ਸੋ ਸਾਨੂੰ ਮਾਣ ਹੈ। ਹੁਣ ਅੱਗੇ ਮਾਨ ਸਾਹਿਬ ਇਕੱਲੇ ਕੰਮ ਕਰ ਰਹੇ ਸੀ, ਹੁਣ ਇੱਕ ਨਾ ਇੱਕ 11।
ਪਠਾਨਕੋਟ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਦੇਖਣ ਨੂੰ ਮਿਲਿਆ ਜੀ?
ਬਹੁਤ ਵਧੀਆ ਰਿਸਪੌਂਸ ਨਜ਼ਰ ਆ ਰਿਹਾ ਜੀ ਔਰ ਲੋਕਾਂ ਦੀਆਂ ਅੱਖਾਂ ਦੇ ਵਿੱਚ ਇੱਕ ਆਸ ਹੈ, ਕਿਉਂਕਿ ਕਾਂਗਰਸ ਵੇਖ ਲਈ, ਅਕਾਲੀ ਦਲ, ਬੀਜੇਪੀ ਵੇਖ ਲਿਆ, ਪਰ ਜੋ ਜੋ ਸੁਪਨੇ ਸੀ ਲੋਕਾਂ ਦੇ, ਉਹ ਪੂਰੇ ਨਾ ਹੋ ਸਕੇ, ਕਿਉਂਕਿ ਇੱਥੇ ਬੜੀਆਂ ਆਫਤਾਂ ਆਈਆਂ, ਪਰ ਕੋਈ ਆਵਾਜ਼ ਨਹੀਂ ਕਿਸੇ ਨੇ ਚੁੱਕੀ। ਸੋ ਕਹਿਣ ਦਾ ਭਾਵ, ਇਸ ਵਾਰ ਇਹਨਾਂ ਨੂੰ ਲੱਗ ਰਿਹਾ ਵੀ ਯਾਰ ਹੁਣ ਸਾਡਾ ਪੁੱਤ ਹੈ, ਸਾਡਾ ਭਰਾ ਹੈ, ਇਹਨੂੰ ਇੱਕ ਮੌਕਾ ਦਈਏ। ਹੁਣ ਵੇਖ ਲਓ, ਤੁਰਿਆ ਹੁੰਨਾ, ਕੋਈ ਇਧਰੋਂ ਗੁੱਟ ਫੜਦਾ ਹੈ, ਕੋਈ ਇਧਰੋਂ ਫੜਦਾ ਹੈ, ਕੋਈ ਫੋਟੋ ਖਿਚਾਉਂਦਾ ਹੈ, ਕੋਈ ਕੁਛ ਕਰਦਾ ਹੈ। ਸੋ ਕਾਰਨ ਕੀ ਹੈ? ਇਹ ਆਪਣਾ ਸਮਝਦੇ ਆ।
ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ
ਜਿੰਦਾਬਾਦ! ਨਹੀਂ ਤੇ ਦੂਜੀਆਂ ਸਰਕਾਰਾਂ ਵੀ ਰਹੀਆਂ, ਉਹਦੇ ਲਾਗੇ ਨਹੀਂ ਲੱਗਣ ਦਿੰਦੇ। ਪਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਮੈਂ ਆਮ ਘਰ ਚੋਂ ਉੱਠ ਕੇ ਆਇਆ ਔਰ ਆਮ ਘਰਾਂ ਦਾ, ਮੈਂ ਕਹਿ ਸਕਦਾ ਵੀ ਮੇਰੀ ਕੋਸ਼ਿਸ਼ ਹੈ ਵੀ ਇੱਕ ਇਨਕਲਾਬ ਜਿਹੜਾ ਉਹ ਲੈ ਕੇ ਆਈਏ, ਜਿਹੜਾ ਅੱਜ ਤੱਕ ਇਹ ਵਾਂਝੇ ਰਹਿ ਗਏ।
ਨੌਂ ਹਲਕਿਆਂ ਦੇ ਵਿੱਚ ਤੁਸੀਂ ਗਏ ਹੋ, ਕੀ ਕੀ ਮੁੱਦੇ ਨੇ ਲੋਕਾਂ ਦੇ? ਸ਼ੈਰੀ ਜੀ, ਨੌਂ ਹਲਕਿਆਂ ਦੇ ਵਿੱਚ ਤੁਸੀਂ ਗਏ ਹੋ, ਕੀ ਕੀ ਮੁੱਦੇ ਨੋਟ ਕੀਤੇ ਲੋਕਾਂ ਨੇ?
ਦੇਖੋ ਜੀ, ਮੁੱਦੇ ਤੁਹਾਨੂੰ ਮੈਂ ਦੱਸਦਾ ਹਾਂ, ਹੱਲ ਹੋਇਆ ਹੀ ਕੋਈ ਨਹੀਂ। ਜਿੱਥੇ ਜਾਣਾ ਮੁੱਦੇ ਮੁੱਦੇ ਨਜ਼ਰ ਆਉਂਦੇ। ਪਠਾਨਕੋਟ ਆਉਣਾ, ਇੱਥੇ ਫਾਟਕਾਂ ਦਾ ਮੁੱਦਾ, ਸੁਜਾਨਪੁਰ ਜਾਣਾ, ਉੱਥੇ ਫਿਰ ਪੁਲ ਦਾ ਮੁੱਦਾ। ਮੈਂ ਗੱਲ ਕਰਨਾ ਚਾਹੁੰਦਾ ਵੀ ਜੇ ਆਪਣੇ ਦੀਨਾਨਗਰ ਜਾਈਏ, ਉੱਥੇ ਬਾਰਡਰ ਲੱਗਦਾ ਹੈ, ਉੱਥੇ ਧੁੱਸੀਆਂ ਨੇ, ਉੱਥੇ ਦਰਿਆ ਏ, ਜਦੋਂ ਪਾਣੀ ਜ਼ਿਆਦਾ ਆਉਂਦਾ ਉੱਥੇ ਜ਼ਮੀਨ ਦੇ ਵਿੱਚ ਕਿਸਾਨਾਂ ਦੀ ਫਸਲ ਬਰਬਾਦ ਹੋ ਜਾਂਦੀ, ਉਹ ਮੁੱਦਾ। ਸਾਡੇ ਬਟਾਲੇ ਦੀ ਗੱਲ ਕਰੀਏ, ਇੰਡਸਟਰੀ ਦਾ ਮੁੱਦਾ, ਹਰ ਪਾਸੇ ਮੁੱਦਾ ਹੀ ਮੁੱਦਾ ਹੈ। ਦੁੱਖ ਦੀ ਗੱਲ ਇਹ ਹੈ, ਆਵਾਜ਼ ਚੁੱਕਣ ਵਾਲਾ ਨਹੀਂ ਸੀ। ਸੋ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਦਾ, ਸੰਗਤ ਨੂੰ ਬੇਨਤੀ ਕਰਦਾ, 3 ਸਾਲ ਹਲੇ ਸਰਕਾਰ ਦੇ ਰਹਿੰਦੇ, ਇੱਕ ਮੌਕਾ ਦੇ ਦੇਣਗੇ ਤੇ ਦਿੱਲੀ ਤੇ ਕੰਮ ਮੈਂ ਨਹੀਂ ਰੁਕਣ ਦੇਣੇ ਤੇ ਪੰਜਾਬ 'ਚ ਅੱਗੇ ਸਰਕਾਰ ਹੈ, ਡਬਲ ਇੰਜਣ ਹੋ ਜੂ।
ਵਜ੍ਹਾ ਤੇ ਬਹੁਤ ਸਪਸ਼ਟ ਹੈ ਕਿ ਅੱਜ ਸ੍ਰੀ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਵੱਲੋਂ ਜਿਹੜੀ ਬੇਲ ਮਿਲੀ ਹੈ, ਉਹਦੇ ਸੰਬੰਧ ਸਾਰੇ ਕਾਰਜਕ੍ਰਮ ਜਿਹੜੇ ਆਮ ਆਦਮੀ ਪਾਰਟੀ ਦੇ, ਜਿਹੜੇ ਚੋਣਾਂ ਨਾਲ ਸੰਬੰਧਿਤ ਸਨ ਖਾਸ ਕਰਕੇ, ਉਹ ਅੱਜ ਪੋਸਟਪੋਨ ਕੀਤੇ ਆ। ਸੋ ਸਭ ਤੋਂ ਪਹਿਲਾਂ ਸਮੁੱਚੇ ਦੇਸ਼ ਵਾਸੀਆਂ ਨੂੰ, ਉਹਨਾਂ ਕਰੋੜਾਂ ਲੋਕਾਂ ਨੂੰ ਜਿਹੜੇ ਮਤਲਬ ਜਮਹੂਰੀਅਤ 'ਚ ਵਿਸ਼ਵਾਸ ਰੱਖਦੇ ਆ, ਜਿਹੜੇ ਲੋਕਤੰਤਰ 'ਚ ਵਿਸ਼ਵਾਸ ਰੱਖਦੇ ਆ, ਜਿਹੜੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ, ਜਿਹੜੇ ਨਿਆਂਇਕ ਪ੍ਰਣਾਲੀ 'ਚ ਵਿਸ਼ਵਾਸ ਰੱਖਦੇ ਆ, ਅੱਜ ਉਹਨਾਂ ਦੇ ਜਜ਼ਬਾਤਾਂ ਨੂੰ ਮੈਂ ਸਮਝਦਾ ਮਾਨਯੋਗ ਸੁਪਰੀਮ ਕੋਰਟ ਨੇ ਕੰਸੀਡਰ ਕੀਤਾ ਆ। ਸੋ ਜਿਸ ਤਰ੍ਹਾਂ ਦੇਸ਼ ਦੇ ਅੰਦਰ ਲੋਕਤੰਤਰ ਦਾ ਪਰਬ ਚੱਲ ਰਿਹਾ ਔਰ ਇਸ ਪਰਬ ਦੇ ਅੰਦਰ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਇਸ ਤੋਂ ਲਾਂਭੇ ਕਰਨਾ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਭਾਰੂ ਲੀਡਰਸ਼ਿਪ ਤੇ ਸਾਡੇ ਸਭ ਤੋਂ ਵੱਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਜੀ ਨੂੰ ਜਿਸ ਤਰ੍ਹਾਂ ਸਾਜ਼ਿਸ਼ ਦੇ ਤਹਿਤ ਤਿਹਾੜ ਜੇਲ੍ਹ 'ਚ ਡੱਕਿਆ ਗਿਆ ਤਾਂ ਜੋ ਚੁਣਾਵ ਪ੍ਰਚਾਰ ਨਾ ਕਰ ਸਕਣ ਦੇਸ਼ ਦੇ ਅੰਦਰ। ਸੋ ਇਸ ਸ਼ੜਯੰਤਰ ਦੇ ਖਿਲਾਫ ਅੱਜ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹ ਫੈਸਲੇ ਨੇ ਦੇਸ਼ ਦੇ ਕਰੋੜਾਂ ਲੋਕਾਂ ਦਾ ਸਿਰ ਉੱਚਾ ਕੀਤਾ। ਸੋ ਮੈਂ ਮਾਨਯੋਗ ਸੁਪਰੀਮ ਕੋਰਟ ਜੀ ਦਾ ਧੰਨਵਾਦ ਕਰਦਾ ਔਰ ਅੱਜ ਇਸ ਜ਼ਮਾਨਤ ਦੇ ਉੱਤੇ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਦੇਸ਼ ਦੇ ਕਰੋੜਾਂ ਲੋਕਾਂ ਦਾ ਵਿਸ਼ਵਾਸ ਵੀ ਅੱਜ ਬਹਾਲ ਹੋਇਆ ਕਿ ਹਮੇਸ਼ਾ ਅਖੀਰ ਸੱਚ ਦੀ ਜਿੱਤ ਹੁੰਦੀ ਹੈ। ਸੋ ਅੱਜ ਤੁਹਾਡੇ ਸਭ ਦੇ ਜਿਹੜੇ ਸਾਹਮਣੇ ਹੈ।
ਸਰ, ਅੱਜ ਦਾ ਰੋਡ ਸ਼ੋਅ ਸੀਗਾ, ਉਹ ਹੁਣ ਕੌਣ ਅੱਗੇ ਉਹਨੂੰ ਜਾਰੀ ਕਰੇਗਾ?
ਰੋਡ ਸ਼ੋਅ ਦੇ ਵਿੱਚ ਅੱਜ ਸਾਰੇ ਕੇਜਰੀਵਾਲ ਨੇ। ਅੱਜ ਸਾਡੇ ਹਲਕੇ ਦੇ ਕੈਂਡੀਡੇਟ ਆ ਰਹੇ ਨੇ ਅਮਨ ਸ਼ੇਰ ਕਲਸੀ ਜੀ, ਬਹੁਤ ਵੱਡੀ ਇੱਕ ਰੈਲੀ ਕਲਾਨੌਰ ਚ ਕਰਕੇ ਆ ਰਹੇ ਆ। ਸੋ ਅਸੀਂ ਅੱਜ ਇੱਕ ਪਾਸੇ ਸਾਡਾ ਰੋਡ ਸ਼ੋਅ ਵੀ ਹੈ, ਇੱਕ ਪਾਸੇ ਅਸੀਂ ਉਹਨੂੰ ਅੱਜ ਸੈਲੀਬ੍ਰੇਟ ਵੀ ਕਰ ਰਹੇ ਹਾਂ ਉਹਨਾਂ ਦੀ ਰਿਹਾਈ ਨੂੰ। ਸੋ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਇਸ ਗੱਲ ਦਾ ਵਧਾਈ ਵੀ ਹੈ। ਔਰ ਇਹ ਕਾਫਲਾ ਜਿਹੜਾ ਹੈ, ਸੱਚ ਦੇ ਲਈ ਲੜਨ ਦਾ ਜਿਹੜਾ ਯੁੱਧ ਹੈ, ਸੰਘਰਸ਼ ਹੈ, ਪੰਜਾਬੀਆਂ ਨੇ ਤੇ ਵੈਸੇ ਇਹ ਯੁੱਧ ਚੱਪੇ ਚੱਪੇ ਤੇ ਲੜੇ ਆ। ਸੋ ਅੱਜ ਦੇਸ਼ ਦੇ ਅੰਦਰ ਲਕੀਰ ਖਿੱਚੀ ਗਈ ਹੈ। ਇੱਕ ਪਾਸੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਆ ਉਹ ਪੈਰੋਕਾਰ, ਕਾਰਪੋਰੇਟ ਘਰਾਣਿਆਂ ਨੂੰ ਅੱਗੇ ਵਧਾਉਣ ਵਾਲੇ ਉਹਨਾਂ ਦੇ ਰਾਜਨੀਤਿਕ ਸਿਆਸੀ ਆਕੇ ਉਹ ਖੜੇ ਆ ਤੇ ਦੂਜੇ ਪਾਸੇ ਲੋਕਾਂ ਦੇ ਦੋਸਤ ਖੜੇ ਆ। ਚਾਹੇ ਬਿਜਲੀ ਪਾਣੀ ਦਾ ਸਵਾਲ ਹੋਵੇ, ਚਾਹੇ ਨੌਕਰੀਆਂ ਦਾ ਸਵਾਲ ਹੋਵੇ, ਚਾਹੇ ਹੈਲਥ ਦਾ ਸਵਾਲ ਹੋਵੇ, ਚਾਹੇ ਮਹਿਲਾਵਾਂ ਨੂੰ ਫ੍ਰੀ ਸਫ਼ਰ ਦਾ ਸਵਾਲ ਹੋਵੇ, ਚਾਹੇ ਅੱਜ ਪ੍ਰੋਕਿਉਰਮੈਂਟ ਦੇ ਅੰਦਰ ਜਿੱਦਾਂ ਫਸਲਾਂ ਚੁੱਕੀਆਂ ਜਾ ਰਹੀਆਂ ਨੇ ਕਿਸਾਨਾਂ ਦਾ ਸਵਾਲ ਹੋਵੇ, ਅਸੀਂ ਲੋਕਾਂ ਦੇ ਮੁੱਦਿਆਂ ਦੀ ਗੱਲ ਕਰ ਰਹੇ ਹਾਂ। ਸੋ ਅੱਜ ਲੋਕਾਂ ਦੇ ਮੁੱਦੇ ਲੋਕਤੰਤਰ ਦੀ ਜਿਹੜੀ ਆ ਪਰਬ ਆ, ਉਹਦੇ ਵਿੱਚ ਭਾਰੂ ਹੋ ਰਹੇ ਆ। ਸੋ ਇਸ ਗੱਲ ਦੀ ਵੱਡੀ ਖੁਸ਼ੀ ਹੈ ਕਿ ਅੱਜ ਕੇਜਰੀਵਾਲ ਜੀ ਨੂੰ ਰਿਹਾਈ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.